ਇੱਕੋ ਟਾਈਮ ਦੀਆਂ ਹੀ ਆ ਇਹ, ਥੋੜੀ ਉਹਦੇ ਨਾਲ ਵੱਡੀ ਆ ਜ਼ਿਆਦਾ।
ਹਾਂ,
ਤੇ ਬੱਚੇ ਇਹ ਵੀ ਚਾਰ ਹੀ ਦਿੰਦੀ ਆ।
ਇਹਦਾ ਮੁੱਲ?
ਮੁੱਲ ਇਹਦਾ 60,000।
ਇਹਦਾ
ਬੱਚੇ ਤਿੰਨ ਵੀ ਦੇ ਦਿੰਦੀ ਆ ਬਈ, ਚਾਰ ਵੀ ਦੇ ਦਿੰਦੀ ਆ।
3 4 ਇੰਨੇ ਪੱਕਾ। ਐਤਕੀ ਕੀ ਲੱਗਦਾ ਇਹ? ਤੇ ਬੱਕਰੀਆਂ ਨੇ ਦਿੱਤਾ ਕੁਛ?
ਹਾਂ ਹਾਂ, ਬੱਕਰੀਆਂ ਨੇ ਬਹੁਤ ਕੁਝ ਦਿੱਤਾ ਸਾਨੂੰ। ਅਸੀਂ ਬੱਕਰੀਆਂ ਨਾਲ ਸੰਦ ਸੁੰਦ ਹੋਰ ਵੀ ਟਰੈਕਟਰ ਟੱਪੇ ਬਣਾਏ ਵੇ ਹਨਾ ਬੇੜੂੰਬੇ।
ਬੱਕਰੀਆਂ ਦੇ ਫਿਰ ਤੋਂ। ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਖੜਿਆਂਗੇ ਇਸ ਸਮੇਂ ਆਪਾਂ ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ ਤੇ। ਅੱਜ ਆਪਾਂ ਬੱਕਰੀਆਂ ਉਹ ਦਿਖਾਉਂਦੇ ਆ ਵੀ ਜਿਹੜੀਆਂ ਤੁਹਾਨੂੰ ਦੋ ਦੋ ਤਿੰਨ ਤਿੰਨ ਮੇਮਣੇ ਦਿੰਦੀਆਂ ਆਉਣਗੀਆਂ, ਤੇ ਦੋ ਦੋ ਤਿੰਨ ਤਿੰਨ। ਠੀਕ ਹੈ, ਅੱਜ ਸ਼ਨੀਵਾਰ ਨੂੰ ਮੰਡੀ ਲੱਗੀ ਸੀ, ਵਧੀਆ ਭਰੀ ਸੀ ਤੇ ਬਹੁਤ ਵਪਾਰੀ ਕਿਸਾਨ ਭਰਾ ਦੂਰੋਂ ਦੂਰੋਂ ਆਏ ਵੇਚਣ ਤੇ ਖਰੀਦਣ ਦੇ ਲਈ। ਹੁਣ ਆਪਾਂ ਦਿਖਾਉਣਗੇ ਬਖਤਗੜੀਏ ਖਾਨ ਹੋਰਾਂ ਦੀਆਂ ਬੱਕਰੀਆਂ। ਖਾਨ, ਕੀ ਹਾਲ ਆ ਬਾਈ?
ਵਧੀਆ ਜੀ, ਵਧੀਆ।
ਹੋਰ ਠੀਕ ਠਾਕ ਹੋਗੇ?
ਹਾਂਜੀ, ਵਧੀਆ ਵਧੀਆ।
ਅੱਛਾ, ਪਹਿਲਾਂ ਤਾਂ ਇਹ ਦੱਸੋ ਕਿੰਨੇ ਨਗ ਲਿਆਂਦੇ ਨੇ?
ਨਾਲ ਹੀ 7-8 ਕਿੱਲੇ ਹੁੰਦੇ ਜੀ।
7-8 ਕ। ਕਿੰਨੇ ਵੇਚੇ ਆ?
ਕੁਛ ਬਸ ਸੇਲ ਹੋ ਗਏ ਵਿੱਚੋਂ ਬਸ।
ਕੁਛ ਸੇਲ ਹੋ ਗਏ। ਮੁੱਲ ਦੱਸੋਗੇ ਅੱਜ ਕੀ ਕੀ ਕਰ ਦਿਓਗੇ? ਪਹਿਲਾਂ ਬੱਕਰੀਆਂ ਦੱਸ ਚੱਲ।
ਬੱਕਰੀਆਂ ਗੱਭਣਾ ਬਈ, ਪੂਰੇ 8 ਦੰਦ ਹੋਈ ਵੀ।
ਮਾੜਾ ਉੱਚੀ ਬੋਲੇਂਗਾ ਬਾਈ?
ਆਹ ਬੱਕਰੀ ਗੱਭਣ ਆ, ਇਹ 8 ਦੰਦ ਹੋਈ ਵੀ ਆ, ਨਵੇਂ 8 ਦੰਦ ਆ।
ਅੱਛਾ, 8 ਦੰਦ ਨਵੇਂ ਹੈਗੀ।
ਹਾਂ, ਤਿੰਨ ਸੂਏ ਪਹਿਲਾਂ ਲੈ ਲਏ ਇਹਦੇ।
ਪਹਿਲਾਂ ਸੂਏ ਕਿੰਨੇ ਲੈ ਲਏ ਹੋਣਗੇ ਆਪਾਂ? ਕੀ ਰਿਕਾਰਡ ਰਹਿੰਦਾ ਇਹਨਾਂ ਦਾ ਸੂਇਆਂ ਦਾ, ਬੱਚਿਆਂ ਦਾ?
ਪੂਰੇ ਵਧੀਆ ਰਿਕਾਰਡ ਆ ਬੱਚਿਆਂ ਦਾ, ਪੂਰਾ ਵਧੀਆ ਰਿਕਾਰਡ।
ਵਧੀਆ ਦਿੰਦੀ ਹੈ ਬੱਚੇ।
ਹਾਂ ਹਾਂ, ਦੁੱਧ ਦਾ ਹੀ ਵਧੀਆ ਰਿਕਾਰਡ ਆ ਬਈ।
ਠੀਕ ਹੈ, ਦੁੱਧ ਪੱਖੋਂ ਫਿਰ? ਅੱਛਾ, ਹੁਣ ਇਹਨੇ ਸੂਣਾ ਕਦੋਂ ਹੈਗਾ?
ਬਸ 10 ਕੁ ਦਿਨ ਲਊਗੀ।
10 ਕੁ ਦਿਨ।
ਹਾਂ,
ਐ ਖੜਾ ਹੀ ਮੜਾ ਇਹਨੂੰ। ਬੱਕਰੀ ਪੂਰੀ ਲੰਮੀ ਹੈਗੀ। ਬੱਚੇ ਕਿੰਨੇ ਕਿੰਨੇ ਦਿੰਦੇ ਨੇ ਬਾਈ?
ਬੱਚੇ ਤਿੰਨ ਵੀ ਦੇ ਦਿੰਦੀ ਆ ਬਈ, ਚਾਰ ਵੀ ਦੇ ਦਿੰਦੀ ਆ।
3 4 ਇੰਨੇ ਪੱਕਾ। ਐਤਕੀ ਕੀ ਲੱਗਦਾ ਇਹ?
ਅੱਜ ਕੀ ਦੇਖੋ,
ਪਹਿਲੇ ਸੂਏ ਕਿੰਨੇ ਦਿੱਤੇ ਸੀ?
ਪਹਿਲੇ ਨੇ ਤਿੰਨ ਦਿੱਤੇ ਸੀਗੇ, ਇਹ ਦੋ ਵਾਰ ਚਾਰ ਦਿੱਤੇ।
ਦੂਸਰੇ 4 ਦਿੱਤੇ।
ਹਾਂ, ਐਤਕੀ ਉਹ ਕਹਿ ਨਹੀਂ ਸਕਦੇ।
ਐਤਕੀ ਕੁਛ ਕਹਿ ਨਹੀਂ ਸਕਦੇ, ਕੁਛ ਕਹਿ ਨਹੀਂ ਸਕਦੇ। ਬਾਕੀ 3 ਵੀ ਦੇ ਸਕਦੀ ਹੈ ਬਾਈ, ਕੁਛ ਵੀ ਹੋ ਸਕਦਾ।
ਹਾਂ,
ਦੰਦ ਖੋਲੀ ਇੱਕ ਵਾਰ ਮੜੇ।
ਨਵੇਂ ਦੰਦ।
ਦੰਦ ਤਾਂ ਨਵੇਂ ਹੈਗੀ ਹਨਾ। ਤੇ ਰੁਪਈਏ ਕੀ ਮੰਗੇ ਨੇ ਇਹਦੇ?
55,000 ਆਈ ਆ ਮੁੱਲ।
ਇਹ ਬੱਕਰੀ ਤਾਂ ਮੁੱਲ ਵੀ ਜਾਇਜ਼ ਆ। ਵਜਨ ਤਾਂ ਹੋਊਗਾ ਮੈਨੂੰ ਲੱਗਦਾ 90 95 ਕਿਲੋ ਨਾ ਹੋਊਗਾ ਨਾ, ਵੱਧ ਵੀ ਹੋ ਸਕਦਾ ਹੈਗਾ।
ਮੌਜ ਨਹੀਂ। ਹਾਂ ਹਾਂ,
90 95 ਕਿਲੋ ਤਾਂ ਮੋਟਾ ਜਿਹਾ ਤੱਕ ਜਾ ਵਜਨ। ਖੋਲੀ ਇੱਕ ਵਾਰ ਬੱਕਰੀ ਯਾਰ ਮੜੀ ਜੀ। ਲੈ ਆਪਾਂ 2 ਮਿੰਟ ਵੱਧ ਲਾ ਗਈਏ, ਵਧੀਆ ਵੀਡੀਓ ਬਣਾਉਂਦੇ ਆਪਾਂ। ਨਾ ਕਿੰਨੇ ਕਿੰਨੇ ਫਿਰ ਹੁਣ ਘਰੇ?
ਨਾ ਤਾਂ ਹੈਗੇ ਸਾਡੇ ਕੋਲ 60 ਕੁ ਪਸ਼ੂ ਹੈਗੇ ਜੀ। ਇੱਧਰ ਲੰਮੀ ਕੱਢਦੇ
ਲੈ ਸਹੀ ਗੱਲ ਆ। ਵੀ ਖੋਲਿਆ ਜੀ ਬਾਪੂ ਜੀ।
ਆ ਵੀ।
ਹਾਂ, ਰੰਗ ਰੁੰਗ ਵਧੀਆ ਇਸ ਬੱਕਰੀ ਦਾ ਨਾ, ਲਾਲ ਡੱਬੀ।
ਹਾਂ, ਇਹ ਲਾਲ ਡੱਬੀ ਹੈ ਜੀ।
ਤੇ ਇੱਕ ਤੁਹਾਨੂੰ ਆ ਦਿਖਾਉਂਦਾ ਨਾ ਸ਼ੇਰੇ ਕਲਰ ਦੀ। ਬਾਪੂ ਜੀ ਇਹ ਚਾਰ ਕੇ ਲਿਆਉਂਦੇ ਹੁੰਦੇ ਫਿਰ ਬੱਕਰੀਆਂ?
ਹਾਂਜੀ, ਇਹ ਵੀ ਵਗ ਜਾਂਦੇ ਆ।
ਓਕੇ, ਇਹਦੇ ਬਾਰੇ ਕੀ ਕਹਿਣਾ ਬਾਈ ਬੱਕਰੀ ਬਾਰੇ?
ਇਹ ਵੀ ਗੱਭਣ ਹੀ ਹੈ ਇਸ ਟਾਈਮ।
ਇਹ ਵੀ ਇੰਨਾ ਟਾਈਮ ਦੀ ਵਾ?
ਹਾਂ, ਇਹ ਵੀ ਇੰਨਾ ਟਾਈਮ ਦੀ ਆ।
ਕੀ ਗੱਲ, ਇਹਨਾਂ ਦਾ ਰਵਾ ਇੱਕੋ ਹੀ ਆ, ਜਿਵੇਂ ਇੱਕੋ ਕੱਦ ਕਾਠ ਜਾਂ ਬਣਤਰ ਉਵੇਂ ਆ ਸਰੀਰ ਦੀ ਆਪਾਂ ਕਹਦੀ।
ਹਾਂ ਹਾਂ, ਇੱਕੋ ਟਾਈਮ ਦੀਆਂ ਹੀ ਆ ਇਹ, ਥੋੜੀ ਉਹਦੇ ਨਾਲ ਵੱਡੀ ਆ ਜ਼ਿਆਦਾ।
ਹਾਂ,
ਤੇ ਬੱਚੇ ਇਹ ਵੀ ਚਾਰ ਹੀ ਦਿੰਦੀ ਆ।
ਇਹਦਾ ਮੁੱਲ?
ਮੁੱਲ ਇਹਦਾ 60,000।
ਇਹਦਾ 60, ਉਹਦੇ ਨਾਲ ਵੱਧ ਹੈਗਾ ਸੂਏ ਇਹਦੇ?
ਹਾਂ, ਸੂਏ ਇਹਦਾ ਵੱਧ ਇੱਕ ਉਹਦੇ ਨਾਲੋਂ।
ਇਹਦਾ ਵੱਧ ਹੈਗਾ।
ਹਾਂ,
ਠੀਕ ਹੈ। ਇਹਨੇ ਕਦੋਂ ਕੁ ਸੂਣਾ ਦਿਨਾਂ ਦੇ ਵਿੱਚ ਹੁਣ ਫਿਰ?
ਬਸ ਇਹਦੇ ਵੀ 10-15 ਕੁ ਦਿਨ ਇਕੱਠੀਆਂ ਹੀ ਹੋਈਆਂ ਹੋਈਆਂ।
10-15 ਕੁ ਦਿਨ। ਠੀਕ, ਬੱਕਰੀਆਂ ਸਾਊ ਨੇ ਯਾਰ ਹਨਾ, ਸੂਏ ਦੀਆਂ ਵਧੀਆ ਨੇਗੀਆਂ।
ਹਾਂ,
ਮੁੱਲ ਕੀ ਕੀ ਲੱਗ ਗਿਆ?
ਮੁੱਲ ਵਾ ਲੱਗੀ ਜਾਂਦੀ ਹੈ।
ਲੱਗੀ ਜਾਂਦਾ।
ਹਾਂ।
ਤੇ ਹੁਣ ਇੱਧਰ ਲੈਂਦੇ ਆ ਜਾਓ। ਤੇ ਆਹ ਦੱਸ ਬਾਈ, ਪੱਠਾਂ ਬੱਕਰੇ ਦੱਸੀ ਜੋ
ਇਹ ਪੱਠਾਂ ਆ ਗਈਆਂ ਗੀਆਂ, ਚਾਰ ਚਾਰ ਦੰਦ ਆ ਗਈਆਂ।
ਗੱਬਣਾ ਤਾਂ ਨਹੀਂ ਇਹਨਾਂ ਚੋਂ?
ਆਹ ਗੱਭਣਾ ਕਰਾਈਆਂ ਵੀ ਦੋ।
ਇਹਨਾਂ ਦਾ ਮੁੱਲ ਬਾਈ?
ਇਹਨਾਂ ਦਾ 70,000 ਆ ਦੋਵਾਂ ਜੋੜੀ।
ਦੋਵਾਂ ਦਾ ਜੋੜੀ ਦਾ 35-35 ਹਜ਼ਾਰ ਹੈ।
ਹਾਂ ਹਾਂ,
ਦੰਦਾਂ ਦੀਆਂ ਕਿੰਨੇ ਦੱਸੀਆਂ?
ਇਹ ਚਾਰ ਚਾਰ ਦੰਦ ਨੇ।
ਚਾਰ ਚਾਰ ਦੰਦ, ਚਾਰ ਚਾਰ ਦੰਦਾਂ ਦੇ ਵਿੱਚ ਹੈਗੀਆਂ ਨੇਗੀਆਂ। ਮੁੱਲ ਲੱਗਿਆ ਨਾ ਇਹਨਾਂ ਤੇ ਵੀ?
ਉਹ ਬਾਹਰ ਪੱਠ ਬਸ ਲੱਗੀ ਜਾਂਦਾ ਜੀ।
ਕੋਈ ਐਂ ਤਾਂ ਨਹੀਂ ਕਿਸੇ ਪਸ਼ੂ ਦੇ ਮੁੱਲ ਨਾ ਲੱਗਿਆ ਹੋਵੇ?
ਨਹੀਂ ਨਹੀਂ, ਲੱਗੀ ਸਾਰਿਆਂ ਦੀ ਜਾਂਦਾ।
ਸਾਰੇ ਦੇ ਦਾ।
ਹਾਂ ਹਾਂ,
ਠੀਕ ਹੈ। ਤੇ ਜਿਹੜੀ ਉਹ ਪਰਲੀ ਪੱਠ ਹੈਗੀ ਇੱਕ ਆ, ਇੱਕ ਆ ਖੜੀ ਹੈਗੀ ਡੱਬੀ ਜੀ,
ਉਹ ਦੋ ਦੰਦ ਆ। ਹਾਂ,
ਇਹ ਬੱਕਰੀ ਤਾਂ ਹੁਣੇ ਲੱਗੀ ਆ ਜੀ।
ਇਹ
ਇਹ ਹੁਣੀ ਲੱਗੀ ਆ ਹਲੇ।
ਜਾਣੀ ਕਿ ਹਲੇ ਗੱਭਣ ਦੀ ਗਾਰੰਟੀ ਨਹੀਂ।
ਨਾ, ਹੁਣੀ ਅੱਜ ਹੀ ਲਵਾਈ ਆ ਇਹ।
ਅੱਛਾ, ਮੁੱਲ ਕੀ ਹੈ ਫਿਰ ਇਹਦਾ?
ਇਹ ਤਾਂ ਹੁਣ
ਇਹਦਾ 35,000।
35,000।
ਹਾਂਜੀ।
ਠੀਕ ਹੈ। ਇਹਦੇ ਸਿੰਗ ਜੇ ਕਿਵੇਂ ਨੇ ਬਾਈ ਖਾਨ?
ਸਿੰਘ
ਬਸ ਮਾਲਕ ਨੇ ਲਾਤੇ ਜਿਵੇਂ ਲਾਤੇ।
ਆਹਾ, ਇਹ ਵੀ ਠੀਕ ਹੈ, ਠੀਕ ਹੈ।
ਆ ਤਕੜਾ ਆਪ ਲਾਇਆ ਇਹ।
ਹਾਂ, ਐਂ ਜਾ ਕੇ ਕਿਰਪਾਨਾਂ ਫੇਰ ਵਾਪਸ ਨੂੰ ਮੂੰਹ ਕਿ ਨਹੀਂ ਆਉਂਦੇ ਨੇ। ਚਲੋ ਆ ਜਾਓ, ਇੱਧਰ ਨੂੰ ਆ ਜਾਓ।
ਆਹ ਦੋ ਦੰਦ ਪੱਠ।
ਆਪਾਂ ਨਹੀਂ ਕਹਿ ਸਕਦੇ ਨਾ ਵੀ ਕਿਵੇਂ ਹੋ ਜਾਣਾ, ਜ਼ਰੂਰੀ ਨਹੀਂਗਾ। ਇਹਨੂੰ ਇਹਦੇ ਦੰਦ ਕਿੰਨੇ?
ਇਹ ਦੋ ਦੰਦ ਆ। ਦੋ ਦੰਦ ਪੱਠ ਹੈ।
ਦੋ ਦੰਦ। ਕੱਦ ਕਿੰਨਾ ਕੁ ਬਈ ਇਹਦਾ?
ਪੱਠ ਦਾ 38 ਕਹੂਗਾ।
38 ਇੰਚ। ਮੁੱਲ ਕੀ ਕਰਿਆ ਇਹਦਾ ਫਿਰ?
ਮੁੱਲ ਇਹਦਾ 35,000 ਕਰਿਆ।
35,000 ਮੁੱਲ। ਜਿਹੇ ਜਿਹੇ ਨਗ ਨੇ ਉਹ ਜਿਹਾ ਮੁੱਲ ਕਰਿਆ ਹੋਇਆ ਬਈ ਅੱਜ ਮਾਂ।
ਉਹ ਬੱਚਾ ਉਧਰ ਖੀਰਾ ਬੱਚਾ,
ਤੇ ਇਹਦਾ ਦੱਸ ਦੇ
7-8 ਮਹੀਨਿਆਂ ਦਾ ਇਹ।
ਕਿੰਨੇ ਮਹੀਨੇ? 7-8 ਮਹੀਨੇ ਦਾ।
ਹਾਂ, ਇਹਦਾ 30,000 ਮੁੱਲ ਕਰਿਆ।
ਇਹਦਾ ਮੁੱਲ ਬਈ? 30,000। ਘਰ ਦਾ ਬੱਚਾ ਲੱਗਿਆ ਕੀ ਇਹ ਤੇ?
ਘਰ ਦਾ ਬੱਚਾ। ਉਹ ਲੱਗੀ ਜਾਂਦੇ ਨੇ ਇਹਦੇ।
ਲੱਗੀ ਜਾਂਦੇ ਨੇ। ਐ ਨਹੀਂ ਦੱਸਦਾ ਮੁੰਡਾ ਵੀ ਕਿੰਨੇ ਲੱਗੇ, ਪਰ ਐ ਦੱਸਦਾ ਵੀ ਹਾਂ ਲੱਗੀ ਜਾਂਦੇ ਨੇਗੇ। ਆਹ ਦੱਸ ਦੇ ਬਈ ਹੁਣ।
ਇਹ ਵੀ ਦੋ ਦੰਦ ਆ ਜੀ।
ਇਹ ਪੱਠ ਹੈਗੀ ਨਾ?
ਹਾਂ, ਇਹ ਵੀ ਪੱਠ ਆ।
ਇਹ ਵੀ ਪੱਠ ਹੈਗੀ, ਦੋ ਦੰਦ। ਇਹਦਾ ਵੀ ਮੁੱਲ ਲੱਗ ਹੀ ਗਿਆ ਲਗਭਗ, ਕਿਉਂਕਿ ਜਾਨਵਰ ਬਾਈ ਦੇ ਕੋਲ ਤਾਂ ਨਾ ਸਾਰੇ ਆਪਾਂ ਕਹਿ ਦਈਏ ਵੀ ਸੋਹਣੇ ਨੇਗੇ।
ਹਾਂ, ਇਹਦੇ ਵੀ ਲੱਗੀ ਜਾਂਦੇ।
ਜਿਹੜੀਆਂ ਆਹ ਬੜੀਆਂ ਬੱਕਰੀਆਂ ਦਿਖਾਈਆਂ ਨੇ, ਜਿਵੇਂ ਆਪਾਂ ਕਹਿੰਦੇ ਆ ਵੀ ਤਿੰਨ ਮੇਮਣੇ ਨੇ ਦੇ ਦੂਗੀ, ਚਾਰ ਦੇ ਦੂਗੀ, ਰਜਾਉਂਦੀਆਂ ਉਹਨਾਂ ਨੂੰ ਦੁੱਧ ਨਾਲ ਖੁੱਲਾ ਡੁੱਲਾ।
ਹਾਂ ਹਾਂ, ਮੌਜ ਨਾਲ ਖੁੱਲਾ ਡੁੱਲਾ ਜੀ। ਹਾਂ, ਇਹ ਘਰ ਵਾਲੀਆਂ ਬੱਕਰੀਆਂ ਹੀ ਆਪਣੀਆਂ।
ਠੀਕ ਹੈ। ਫਿਰ ਉਦਾਂ ਕਿਵੇਂ ਮੰਨਦੇ ਹੋ ਦੁੱਧ ਪੱਖੋਂ ਕਿੰਨਾ ਲੀਟਰ ਦੁੱਧ ਹੋਊਗਾ? 2, 3, 2.5,
ਦੁੱਧ ਨੂੰ ਬਸ 4 ਲੀਟਰ ਬਹੁਤ ਆ ਜੀ, ਬਸ ਦੇਈ ਜਾਂਦੀਆਂ ਬਾਹਰਲੀ ਖੁਰਾਕ ਤੇ, ਘਰੇ ਦਾਣੇ ਪਾ ਕੇ।
4 ਕਿਲੋ। ਬਾਹਰਲੀ ਖੁਰਾਕ ਤੇ ਘਰੇ ਦਾਣੇ, ਜਾਣੀ ਦਾਣੇ ਥੋੜੇ ਪੈਂਦੇ ਹੋਣਗੇ, ਬਾਹਰ ਤਾਂ ਜਿਹੜਾ ਚਰਨਾ ਉਹ ਚਰਨਾ ਹੀ ਹੈ ਨਾ।
ਹਾਂ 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 ਹਾਂ,
ਬਾਕੀ ਚੀਜ਼ਾਂ ਸੋਹਣੀਆਂ ਨੇ ਗੱਲਬਾਤ ਨਾ। ਕਿੰਨੇ ਕਿੰਨੇ ਫਿਰ ਘਰੇ
ਘਰੇ ਹੈਗੇ ਨੇ 70 ਕੁ ਪਸ਼ੂ ਹੈਗੇ ਜੀ।
ਸਾਂਭ ਲਾਉਂਦੇ ਹੋਗੇ ਘਰੇ?
ਹਾਂ,
ਕਿੰਨੇ ਦਾ ਟਾਈਮ ਹੋ ਗਿਆ 4 ਦਿਨ
ਸਾਨੂੰ ਤੀਜੀ ਪੀੜ੍ਹੀ ਚੱਲ ਪਈ, ਚੌਥੀ ਜੀ
ਅੱਗੇ ਤੁਹਾਡੇ ਹੋਰ ਸਾਂਭੀ ਜਾਂਦੇ ਗੇ?
ਅੱਗੇ। ਹਾਂ, ਸਾਰੇ ਆਈਟਮ। ਹਾਂ, ਘਰੇ ਮਗਰ ਸਾਰੇ ਸਾਂਭਦੇ ਆ, ਇਹੀ ਕੰਮ ਕਰ।
ਪੂਰਾ ਸਾਥ ਹੈਗਾ ਘਰ ਦਾ? ਠੀਕ ਹੈ। ਬਾਕੀ ਉਹ ਲਾਣੇਦਾਰ ਹੋਰੀ ਬੈਠੇ ਨੇ, ਲਾਈ ਉਹਨਾਂ ਦੇ ਮਾੜਾ ਜਿਹਾ ਮਾਈਕ।
ਠਾਕ।
ਕਿੰਨੇ ਕੁ ਚਿਰ ਹੋ ਗਿਆ ਫਿਰ ਬੱਕਰੀਆਂ ਚਾਰਦਿਆਂ ਨੂੰ?
ਬੱਕਰੀਆਂ ਚਾਰ ਦਿਨ ਬਹੁਤ ਚਿਰ ਹੋ ਗਿਆ ਜੀ, ਛੋਟੇ ਹੁੰਦੇ ਤੋਂ ਹੀ ਇਹ ਕੰਮ ਕਰਦੇ ਆ ਜੀ।
ਛੋਟੇ ਹੁੰਦੇ ਤੋਂ।
ਹਾਂਜੀ।
ਹੁਣ ਅੱਗੇ ਮੁੰਡੇ ਵੀ, ਅੱਗੇ ਇਹਨਾਂ ਦੇ ਮੁੰਡੇ ਪੂਰਾ ਦੇ ਰਹੇ ਨੇਗੇ, ਦੱਬ ਕੇ ਦਿੰਦੇ ਨੇ।
ਹਾਂ ਹਾਂ ਜੀ, ਮੁੰਡੇ ਵੀ ਜਵਾਕ ਸਾਰੇ ਸਾਥ ਦਿੰਦੇ ਆ ਜੀ ਸਾਰੇ। ਹਾਂਜੀ ਹਾਂਜੀ, ਪੂਰਾ ਵਧੀਆ ਸਾਥ ਦਿੰਦਾ ਸਾਰਾ ਟੱਬਰ, ਬਹੁਤ ਵਧੀਆ ਠੀਕ ਠਾਕ ਆ।
ਸਾਰਿਆਂ ਦੇ ਨਾਲ ਹੀ ਇਹ ਪਲਦੀਆਂ ਜੀ। ਇਹ ਜੇ ਇੱਕ ਜਾਣੇ ਤੇ ਕਹੀਏ ਨਾ ਆਪਾਂ ਇੱਕ ਜਾਣਾ ਗਾ, ਉਹਨੂੰ ਬਾਈ ਕੰਮ ਵੀ ਹੋਊ, ਕਿਧਰੇ ਹੋਰ ਵੀ ਜਾਊਗਾ ਹਨਾ, ਫੇਰ ਨਹੀਂ ਕਾਮਯਾਬ ਹੁੰਦਾ, ਫੇਰ ਨਹੀਂ ਠੀਕ ਹੁੰਦੀ।
ਜੇ ਆਪਾਂ ਗੱਲਬਾਤ ਕਰੀਏ ਜਿੰਨੀਆਂ ਬੱਕਰੀਆਂ ਤੁਹਾਡੀਆਂ ਹੈਗੀਆਂ ਨੇ,
ਨਾਲ ਸਾਥ ਹੋਵੇ।
ਨਹੀਂ ਜਿੰਨੀਆਂ ਵੀ ਬੱਕਰੀਆਂ ਨੇ ਹੈਗੀਆਂ ਤੁਸੀਂ ਲੈ ਕੇ ਆਏ ਹੋ, ਘਰ ਦੀਆਂ ਨੇ ਜਾਂ ਵਪਾਰ ਦੀਆਂ ਨੇ?
ਹਾਂ, ਘਰ ਦੀਆਂ ਹੀ ਆਂਗੀਆਂ ਇਹ ਤਾਂ।
ਅੱਛਾ, ਵਪਾਰ ਕਿੰਨਾ ਕੀਤਾ ਫਿਰ?
ਵਪਾਰ ਵੀ ਚੱਲੀ ਜਾਂਦਾ ਰਹਿੰਦਾ ਜੀ, ਕਿੱਧਰੇ ਬਾਗੀ ਕਿੱਧਰੇ, ਬਹੁਤ ਦੂਰੋਂ ਦੂਰੋਂ ਬੰਦੇ ਆਉਂਦੇ ਆ, ਵਗ ਜਾਂਦੇ ਆ, ਬਾਹਰਲੇ ਬੰਦੇ ਵੀ ਲੈ ਜਾਂਦੇ ਆ।
ਤੇ ਜੇ ਆਪਾਂ ਕਰੀਏ ਆਹ ਗੱਲਬਾਤ ਹੈ ਨਾ,
ਇਹਦੇ ਇਕੱਲੀ ਮੰਡੀ ਤੇ ਨਹੀਂ, ਮੰਡੀ ਤੇ ਤਾਂ ਅਸੀਂ ਥੋੜੇ ਕੁਛ ਹੀ ਵੇਚਦੇ ਹਾਂ।
ਠੀਕ ਹੈ,
ਬਾਹਰਲੇ ਬੰਦੇ ਆਉਂਦੇ ਆ ਜਿਹੜੇ ਲੈ ਕੇ, ਜਿਹੜੇ ਬੰਦਿਆਂ ਕੋਲੇ ਆਉਂਦਾ, ਜਿਵੇਂ ਮੱਖਣ ਵਰਗਿਆਂ ਕੋਲੇ, ਧੂਰਕੋਟ ਵਾਲੇ ਵਰਗਿਆਂ ਕੋਲੇ, ਉਹ ਸਾਡੇ ਕੋਲੇ ਲੈ ਆਉਂਦੇ ਆ।
ਹਾਂ
ਉਹ ਉਵੇਂ ਜੇਕਰ ਹੁਣ ਲੈ ਕੇ ਗਏ ਆ ਸਰਪੰਚ ਵਰਗੇ, ਪੂਨੇ ਤੋਂ ਆਏ ਸੀਗੇ, ਮੱਟੀ ਤੋਂ ਲੈ ਕੇ ਗਏ, ਭਿੰਡਰਾਂ ਵਾਲੇ ਤੋਂ, ਆਪਾਂ ਤੋਂ ਲੈ ਕੇ ਗਏ ਆ, ਗੱਡੀ ਭਰ ਕੇ ਲੈ ਕੇ।
ਠੀਕ ਹੈ। ਹਾਂ, ਜਿਵੇਂ ਆਪਾਂ ਬੱਕਰੀਆਂ ਦੀ ਗੱਲਬਾਤ ਕਰੀਏ, ਇਹ ਜਿਹੀਆਂ ਬੱਕਰੀਆਂ ਆਪਾਂ ਆਪ ਤਿਆਰ ਕਰ ਲੈਂਦੇ ਹਾਂ, ਠੀਕ ਹੈ, ਕਿਵੇਂ ਤਿਆਰ ਹੁੰਦੀਆਂ ਨੇਗੀਆਂ?
ਇਹ ਖਾ ਖਾ ਕੇ ਜਿਹੜਾ ਬੰਦਾ ਚਾਰ ਦਾ ਕਣੋ ਮਣੋ ਲਾ ਕੇ ਘਰੇ ਵੀ ਪਾਉਂਦਾ ਕੁਛ, ਫੇਰ ਇੰਆਂ ਹੀ ਹੁੰਦੀਆਂ ਨੇ।
ਹਾਂ ਹਾਂ
ਜੇ ਹੁਣ ਆਪਾਂ ਊਂ ਕਹੀਏ ਕਿਸੇ ਦੇ ਮੂਹਰੇ ਲਾ ਕੇ ਵੀ ਪਾਲੀ ਰੱਖ ਲਿਆ, ਉਹਦੀਆਂ ਰੱਖੀਆਂ ਇੰਆਂ ਹੀ ਹੋ ਜਾਣਗੀਆਂ, ਉਹ ਨਹੀਂ ਹੁੰਦੀਆਂ।
ਹਾਂ, ਜਾਣੀ ਕਿ ਆਪ ਨੂੰ ਵੀ ਤੁਰਨਾ ਪਊ ਨਾਲ।
ਆਪ ਨੂੰ ਵੀ ਕਰਨਾ ਨਿਗਾਹ ਕਰਨੀ ਨਾਲ ਹੁੰਦੀ ਆ ਕੋਲੇ।
ਕਿੰਨਾ ਕੁ ਫਿਰ ਕਿੰਨਾ ਕੁ ਸਮਾਂ, ਕਦੋਂ?
ਹੁਣ ਬਾਹਰ ਜਾਂਦੀਆਂ ਬੱਕਰੀਆਂ, ਉੱਥੇ ਮੁੰਡੇ ਹੁੰਦੇ ਆਪਦੇ ਜਾਂ ਬੰਦਾ ਹੁੰਦਾ ਕੋਈ। ਮੇਰਾ ਪਿਓ ਵੀ ਹੁਣ 80 ਸਾਲ ਦਾ ਹੋਇਆ ਵਾ, ਉਹ ਵੀ ਮਗਰ ਗੇੜਾ ਮਾਰਦਾ।
ਹਾਂ
ਇਹ ਨਹੀਂ ਮਤਲਬ ਵੀ ਘਰੇ ਬੱਕਰੀ ਸੂਈ ਵਾ ਛੱਡ ਕੇ ਤੇ ਮੈਂ ਤਾਂ ਮੰਡੀ ਤੇ ਆ ਗਿਆ ਤੇ ਉੱਥੇ ਹੀ ਖੜੀ ਰਹੂ ਭੁੱਖੀ ਤਿਹਾਈ।
ਹਾਂ,
ਉਹ ਨਹੀਂ, ਪਾਣੀ ਵੀ ਪਿਆਊ, ਦਾਣੇ ਵੀ ਪਾਊਗਾ, ਉਹਨੂੰ ਸਾਰਾ ਕੁਝ ਦੇਖਭਾਲ ਹੋਊਗੀ।
ਜਾਂ
ਦੇਖਭਾਲ ਤੋਂ ਬਿਨਾਂ ਜਾਣੀ ਨਹੀਂ ਗੱਲ ਹੋਣੀ।
ਪਹਿਲਾਂ ਤੋਂ ਹੀ ਬੱਕਰੀਆਂ ਰੱਖੀਆਂ ਹੋਈਆਂ ਨੇ?
ਪਹਿਲਾਂ
ਕਈ ਵਾਰ ਹੁੰਦਾ ਵੀ ਭੇਡਾਂ ਰੱਖੀਆਂ ਨੇ, ਬੱਕਰੀਆਂ ਬਾਅਦ ਚ ਰੱਖੀਆਂ ਨੇ।
ਨਹੀਂ, ਬੱਕਰੀਆਂ ਧੁਰੋਂ ਨਾਲ ਲੈ ਕੇ ਰੱਖਿਆ।
ਤੁਰੋਂ ਦਾ ਇਹ ਲਾਈਨ ਆਪਦੀ ਉਹ ਤਿਆਰ ਚੱਲੀ ਆ ਰਹੀ ਆ।
ਮੇਰਾ ਪਿਓ ਵੀ ਇਹ ਕੰਮ ਕਰਦਾ ਸੀ, ਮੇਰਾ ਦਾਦਾ ਵੀ ਇਹ ਕੰਮ ਕਰਦਾ ਸੀ, ਮੇਰਾ ਪੜਦਾਦਾ ਵੀ ਇਹ ਕੰਮ ਕਰਦਾ ਸੀ।
ਹਾਂ
ਖਾਨਦਾਨੀ ਸੀ, ਮਾਲ ਦਾ ਹੀ ਹੈ ਜਾਣੀ।
ਠੀਕ ਹੈ।
ਪਹਿਲਾਂ ਬੱਗ ਬੁੱਗ ਵੀ ਚਾਰਦੇ ਰਹੇ ਸਾਡੇ ਬੁੜੇ ਪਿੰਡ ਵਾਲੇ, ਗਾਈਆਂ ਗਊਆਂ ਨਹੀਂ ਚੁੰਦੀਆਂ, ਬੱਗ ਵੀ ਚਾਰਦੇ ਰਹੇ ਆ ਪਿੰਡ ਉਹ।
ਹੂੰ, ਹਾਂ, ਤੇ ਬੱਕਰੀਆਂ ਨੇ ਦਿੱਤਾ ਕੁਛ?
ਹਾਂ, ਬੱਕਰੀਆਂ ਨੇ ਬਹੁਤ ਕੁਝ ਦਿੱਤਾ ਸਾਨੂੰ। ਅਸੀਂ ਬੱਕਰੀਆਂ ਨਾਲ ਸੰਦ ਸੁੰਦ ਹੋਰ ਵੀ ਟਰੈਕਟਰ ਟੱਪੇ ਬਣਾਏ ਵੇ ਹੜਾ ਬੇੜੂੰਬੇ।
ਬੱਕਰੀਆਂ ਦੇ ਫਿਰ ਤੋਂ ਸਾਈਡ ਤੇ ਹੋਰ ਕੋਈ ਕੰਮ ਕਾਰ ਨਹੀਂ ਕਰਿਆ ਗਿਆ?
ਹਾਂ, ਨਾ ਖੇਤੀ ਕਰਦੇ ਨਾਲ ਬਾਈ, 10 ਕਿੱਲਿਆਂ ਦੀ ਖੇਤੀ ਕਰ ਲੈਂਦੇ ਨਾਲ ਨਾਲ
ਅੱਛਾ, ਨਾਲ ਬੱਕਰੀਆਂ ਸਾਹਮਣਾ ਬੜਾ ਔਖਾ ਹੋ ਜਾਂਦਾ ਹੋਊ ਜੀ।
ਸਾਰਾ ਕੁਝ ਕਰਦੇ ਆ ਬਾਈ, ਸਾਰਾ ਤੁਹਾਨੂੰ ਪਤਾ ਹੀ ਹੈਗਾ,
ਚਲੋ ਕਹਿੰਦੇ ਜੀ ਜਿੰਨੀ ਮਿਹਨਤ ਕਰਦੇ ਉਹਨਾਂ ਫਲ ਤਾਂ ਮਿਲ ਹੀ ਜਾਣਾ ਆਪਾਂ ਨੂੰ।
ਫਲ ਮਿਲਦਾ ਹੈ ਜੀ।
ਸਹੀ ਗੱਲ ਆ, ਤੇ ਮਿਹਨਤ ਜ਼ਰੂਰੀ ਆ ਬੰਦੇ ਨੂੰ, ਵਿਹਲਾ ਰਹਿ ਕੇ ਕਹਿੰਦੇ ਮਨ ਸ਼ੈਤਾਨ ਦਾ ਘਰ ਹੋ ਜਾਂਦਾ ਗਾ। ਸਹੀ ਗੱਲ ਆ। ਬਾਕੀ ਨਗ ਬਹੁਤ ਸੋਹਣੇ ਲੱਗੇ, ਧੰਨਵਾਦ ਕਰਦੇ ਜੀ ਸਮਾਂ ਦੇਣ ਲਈ, ਧੰਨਵਾਦ ਤੁਹਾਡਾ ਜੀ ਖਾਨ ਸਾਹਿਬ। ਪਿੰਡ ਬਖਤਗੜ੍ਹ ਸੀ ਨਾ ਆਪਣਾ, ਜ਼ਿਲ੍ਹਾ ਬਰਨਾਲਾ ਪੈ ਜਾਂਦਾ ਜ਼ਿਲ੍ਹਾ।
ਹਾਂਜੀ, ਬਾਤ ਜ਼ਿਲ੍ਹਾ ਬਰਨਾਲਾ।
ਧੰਨਵਾਦ ਜੀ। ਹੈਂ।